ਖੂਨ ਨਾਲ ਲਿਖੀ ਚਿੱਠੀ ਦੇ ਮਾਮਲੇ ਵਿੱਚ ਯੂਪੀ ਦੇ ਮੁੱਖ ਮੰਤਰੀ ਅਖਿਲੇਸ਼ ਯਾਦਵ ਨੇ ਜਵਾਬ ਦਿੱਤਾ ਹੈ। ਉਹਨਾਂ ਨੇ ਚਿੱਠੀ ਲਿਖਣ ਵਾਲੀਆਂ ਦੋਵੇਂ ਭੈਣਾਂ ਨਾਲ ਮੁਲਾਕਾਤ ਕੀਤੀ। ਸੀਐਮ ਨੇ ਦੋਵਾਂ ਭੈਣਾਂ ਨੂੰ ਦਸ ਲੱਖ ਰੁਪਏ ਦੀ ਆਰਥਿਕ ਮਦਦ, ਮਕਾਨ ਅਤੇ ਬੱਚਿਆਂ ਦੇ ਮਾਮਾ ਨੂੰ ਨੌਕਰੀ ਦੇਣ ਦਾ ਵਾਅਦਾ ਕੀਤਾ ਹੈ। ਦਰਅਸਲ ਦੋ ਮਹੀਨੇ ਪਹਿਲਾਂ ਯੂਪੀ ਦੇ ਬੁਲੰਦਸ਼ਹਿਰ ਵਿੱਚ ਲਤਿਕਾ ਤੇ ਉਸ ਦੀ ਗਿਆਰਾਂ ਸਾਲਾ ਭੈਣ ਤਾਨੀਆ ਦੇ ਸਾਹਮਣੇ ਉਸ ਦੀ ਮਾਂ ਅਨੂ ਬੰਸਲ ਨੂੰ ਜ਼ਿੰਦਾ ਸਾੜ ਦਿੱਤਾ ਗਿਆ ਸੀ। ਦੋਹਾਂ ਭੈਣਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਮਾਂ ਨੂੰ ਇਸ ਲਈ ਮਾਰ ਦਿੱਤਾ ਗਿਆ ਕਿਉਂਕਿ ਉਸਨੇ ਮੁੰਡੇ ਦੀ ਥਾਂ ਦੋ ਕੁੜੀਆਂ ਨੂੰ ਜਨਮ ਦਿੱਤਾ ਸੀ, ਜਿਸ ਮਗਰੋਂ ਉਹਨਾਂ ਇਨਸਾਫ ਲਈ ਕਈ ਦਰਵਾਜ਼ੇ ਖੜਕਾਏ। ਸੁਪਰੀਮ ਕੋਰਟ ਨੇ ਦੋ ਹਜ਼ਾਰ ਸੀਸੀ ਅਤੇ ਉਸ ਤੋਂ ਉੱਪਰ ਇੰਜਣ ਵਾਲੀਆਂ ਡੀਜ਼ਲ ਕਾਰਾਂ ਦੀ ਦਿੱਲੀ ਅਤੇ ਐਨਸੀਆਰ ਇਲਾਕੇ ਵਿੱਚ ਰਜਿਸਟ੍ਰੇਸ਼ਨ ਤੋਂ ਲੱਗੀ ਪਾਬੰਦੀ ਹਟਾ ਦਿੱਤੀ ਹੈ। ਅਜਿਹੀਆਂ ਗੱਡੀਆਂ ਨੂੰ ਖਰੀਦਣ ਵੇਲੇ ਇੱਕ ਫੀਸਦ ਗ੍ਰੀਨ ਸੈਸ ਦੇਣਾ ਪਏਗਾ। ਸੁਪਰੀਮ ਕੋਰਟ ਨੇ ਕਿਹਾ ਹੈ ਕਿ ਇਹ ਰਕਮ ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਮਿਲੇਗੀ, ਜਿਸ ਲਈ ਸਰਕਾਰੀ ਬੈਂਕ 'ਚ ਵੱਖਰਾ ਖਾਤਾ ਖੋਲ੍ਹਿਆ ਜਾਏ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪਾਕਿਸਤਾਨ ਤੇ ਵੱਡਾ ਵਾਰ ਕੀਤਾ। ਪੀਐਮ ਨੇ ਕਿਹਾ ਕਿ ਪਾਕ ਦੇ ਕਬਜ਼ੇ ਵਿੱਚ ਜੋ ਕਸ਼ਮੀਰ ਹੈ, ਉਹ ਵੀ ਸਾਡਾ ਹੈ। ਕਸ਼ਮੀਰ ਦੇ ਮੁੱਦੇ ਉੱਤੇ ਦਿੱਲੀ ਵਿੱਚ ਸਾਰੇ ਦਲਾਂ ਦੀ ਬੈਠਕ ਦੇ ਵਿੱਚ ਪੀਐਮ ਨੇ ਪੀਓਕੇ ਨੂੰ ਲੈ ਕੇ ਆਪਣਾ ਪਲਾਨ ਪੇਸ਼ ਕੀਤਾ ਸੀ। ਪਾਕਿਸਤਾਨ ਦੇ ਕਬਜ਼ੇ ਵਾਲੇ ਕਸ਼ਮੀਰ ਦੇ ਗਿਲਗਿਟ ਵਿੱਚ ਪਾਕਿਸਤਾਨ ਦੇ ਖਿਲਾਫ ਨਾਅਰੇ ਲਗਾਏ ਗਏ। ਬੀਤੇ ਕਈ ਦਿਨਾਂ ਤੋਂ ਇੱਥੇ ਹੰਗਾਮਾ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਮੁਜ਼ੱਫਰਾਬਾਦ ਤੋਂ ਵੀ ਤਸਵੀਰਾਂ ਆਈਆਂ ਸਨ, ਜਿੱਥੇ ਨਾਅਰੇ ਲੱਗ ਰਹੇ ਸਨ। ਲੋਕਾਂ ਦਾ ਗੁੱਸਾ ਪਾਕਿਸਤਾਨੀ ਸੁਰੱਖਿਆ ਬਲਾਂ ਦੀ ਕਾਰਵਾਈ ਦੇ ਖਿਲਾਫ ਹੈ, ਜਿਸ ਦੇ ਤਹਿਤ ਪੰਜ ਸੌ ਤੋਂ ਜ਼ਿਆਦਾ ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਸੀ। ਲੋਕ ਸਭਾ 'ਚ ਸ਼ੁੱਕਰਵਾਰ ਨੂੰ ਸਰਬਸਹਿਮਤੀ ਨਾਲ ਜੰਮੂ ਤੇ ਕਸ਼ਮੀਰ ਵਿੱਚ ਵਿਗੜੇ ਹਾਲਾਤਾਂ ਉੱਤੇ ਚਿੰਤਾ ਜ਼ਾਹਰ ਕੀਤੀ ਗਈ ਅਤੇ ਰਾਜ ਵਿੱਚ ਸ਼ਾਂਤੀ ਅਤੇ ਲੋਕਾਂ, ਖਾਸ ਕਰਕੇ ਨੌਜਵਾਨਾਂ ਵਿੱਚ ਵਿਸ਼ਵਾਸ ਬਹਾਲੀ ਦਾ ਸੰਕਲਪ ਲਿਆ ਗਿਆ। ਪੇਸ਼ਕਸ਼ ਪੜ੍ਹਦੇ ਹੋਏ ਪ੍ਰਧਾਨ ਸੁਮਿਤਰਾ ਮਹਾਜਨ ਨੇ ਕਿਹਾ ਕਿ ਵਿਗੜਦੇ ਹਾਲਾਤਾਂ ਦੇ ਕਾਰਨ ਮੌਤਾਂ ਤੇ ਲੋਕਾਂ ਦੇ ਗੰਭੀਰ ਜ਼ਖਮੀ ਹੋਣ ਨਾਲ ਉਹ ਚਿੰਤਿਤ ਨੇ। ਬੀਜੇਪੀ ਨੇਤਾ ਬ੍ਰਿਜਪਾਲ ਤੇਵਤੀਆ ਉੱਤੇ ਇੱਕ ਸੌ ਰਾਊਂਡ ਤੋਂ ਵੀ ਜ਼ਿਆਦਾ ਫਾਇਰਿੰਗ ਕੀਤੀ ਗਈ। ਤੇਵਤੀਆ ਗੰਭੀਰ ਰੂਪ ਨਾਲ ਜ਼ਖਮੀ ਨੇ। ਤਾਜ਼ਾ ਜਾਣਕਾਰੀ ਦੇ ਮੁਤਾਬਕ ਉਹਨਾਂ ਦੀ ਹਾਲਤ ਚਿੰਤਾਜਨਕ ਹੈ। ਇਸ ਮਾਮਲੇ ਵਿੱਚ ਪੁਲਿਸ ਨੇ ਇੱਕ ਮਹਿਲਾ ਕਾਂਸਟੇਬਲ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਐਨਕਾਊਂਟਰ ਦੀ ਮੁਖਬਰੀ ਕਰਾਉਣ ਦੇ ਇਲਜ਼ਾਮ ਬ੍ਰਿਜਪਾਲ ਤੇਵਤੀਆ ਤੇ ਨੇ। ਯੂਪੀ ਵਿੱਚ ਇੱਕ ਵਾਰ ਫਿਰ ਪੁਲਿਸ ਵੱਲੋਂ ਜਨਤਾ ਕੋਲੋਂ ਸੇਵਾ ਕਰਵਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਇੱਕ ਦਰੋਗਾ ਫਰਿਆਦੀ ਤੋਂ ਪੈਰ ਦਬਵਾ ਰਿਹਾ ਸੀ, ਜੋ ਕਿ ਇੱਕ ਮੁਲਜ਼ਮ ਦਾ ਪਿਤਾ ਦੱਸਿਆ ਗਿਆ। ਇਹ ਵੀਡੀਓ ਸਾਹਮਣੇ ਆਉਣ ਮਗਰੋਂ ਸੀਨੀਅਰ ਅਧਿਕਾਰੀਆਂ ਦੇ ਵੱਲੋਂ ਦਰੋਗਾ ਨੂੰ ਲਾਈਨ ਹਾਜ਼ਰ ਕੀਤਾ ਗਿਆ।